ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਆਂ ਬਾਈ ਅੰਮ੍ਰਿਤਪਾਲ ਸਿੰਘ ਬੁੱਟਰ ਉਰਫ ਘੁੱਦੇ ਦੇ ਘਰ। ਹਾਂਜੀ, ਤੇ ਪੈਕਿੰਗ ਹੋ ਰਹੀ ਹੈ ਬਾਈ ਦੀ। ਉਹਦਾ ਹੀਰਾ ਆਹ ਘੋੜਾ ਪੈਕ ਕਰਨਾ ਆਪਾਂ ਨਾ, ਸਾਇਕਲ ਪੈਕ ਕਰਨਾ ਬਾਈ ਦਾ।
ਸਾਈਕਲ ਪੈਕ।
ਤੇ ਟੇਪ ਟੂਪ ਲੱਗ ਰਹੀ ਹੈ ਬਾਕਸ। ਹੋਰ ਬਾਈ ਅੰਮ੍ਰਿਤ?
ਵਧੀਆ ਬਾਈ, ਇੱਕ ਨੰਬਰ ਮਾਹੌਲ, ਇੱਕ ਨੰਬਰ।
ਇੱਕ ਨੰਬਰ।
ਹਾਂ।
ਤੇ ਕਿੰਨਾ ਬਾਕੀ ਹੋ ਗਿਆ ਸਮਾਨ ਸਮੂਨ ਪੈਕ ਆਪਣਾ?
ਬਾਕੀ ਬਸ ਲਗਭਗ ਹੋ ਗਿਆ ਬਾਈ।
ਸਾਇਕਲ ਹੀ ਰਹਿ ਗਿਆ ਕੱਲ, ਸਾਇਕਲ ਹੀ ਰਹਿ ਗਿਆ ਕੱਲ।
ਸਾਈਕਲ ਰਹਿ ਗਿਆ।
ਸਾਇਕਲ ਵੀ ਇਹ ਕਈ ਦਿਨ ਉਹ ਪਲੈਨਿੰਗ ਚੱਲ ਰਹੀ ਹੈ ਕਈ ਦਿਨਾਂ ਦੀ, ਹਨਾ?
ਹਾਂ।
ਵੀ ਹੁਣ ਕਰਦੇ ਆ, ਹੁਣ ਮੈਂ ਹੀ ਰੋਕਿਆ ਹੋਇਆ ਸੀ ਬਾਈ ਨੂੰ, ਮੈਂ ਕਿਹਾ ਇਕੱਠੇ ਹੀ ਕਰਾਂਗੇ ਪੈਕ।
ਚੱਲ ਕੋਈ ਗੱਲ ਨਹੀਂ। ਹੁਣ ਇਹਦੇ ਪੈਡਲ ਖੋਲਦੇ ਆ ਬਾਈ ਆਪਾਂ।
ਅੱਛਾ ਜੀ।
ਉਹ ਖੋਲਤਾ ਮੈਂ, ਸੀਟਾਂ ਸੂਟਾਂ ਜੀਆਂ ਦੇ ਵਿੱਚ ਬਸ ਚੈੱਕ ਤੇ ਆ।
ਲਓ ਵੀ ਕਾਠੀ ਖੋਲੀ, ਇਹਦੇ ਪਿੱਛੇ ਆ ਕੀ ਹੈ?
ਕਾਠੀ ਖੁੱਲ ਚੁੱਕੀ ਹੈ ਦੋਸਤ। ਇਹਦੇ 'ਚ ਮੈਂ ਵਾਧੂ ਟਿਊਬ ਪਾਉਣਾ ਹੁੰਦਾ ਬਾਈ ਇੱਕ,
ਅੱਛਾ, ਐਕਸਟਰਾ ਟਿਊਬ ਰੱਖਦੇ ਹੋ ਤੁਸੀਂ।
ਵੀ ਕਈ ਵਾਰੀ ਪੈਂਚਰ ਪੁੰਚਰ ਹੋ ਜੇ ਤਾਂ ਸਾਰਾ ਸਮਾਨ ਖੋਲ੍ਹਣਾ ਨਾ ਪਵੇ, ਤਾਂ ਕਰਕੇ।
ਹਾਂ, ਠੀਕ ਹੈ।
ਬਾਕੀ ਹੁਣ ਖੋਲ੍ਹਣੇ ਜੀ ਇਹਦੇ ਆਪਾਂ ਟਾਇਰ।
ਟਾਇਰ ਖੋਲ੍ਹਣੇ ਆ।
ਟਾਇਰ ਖੋਲ੍ਹਣ ਲਈ ਇਹਨੂੰ ਇੱਕ ਵਾਰੀ ਪੁੱਠਾ ਕਰਨਾ ਪੈਣਾ। ਅਸਲ 'ਚ ਟਾਇਰ ਪਹਿਲਾਂ ਖੋਲ੍ਹਣੇ ਚਾਹੀਦੇ ਸੀ ਮੈਨੂੰ।
ਹੈਂਡਲ ਖੁੱਲ ਗਿਆ ਵਾ? ਨਹੀਂ ਖੋਲ੍ਹਦੇ,
ਮੈਂ ਹੈਂਡਲ ਖੋਲਤਾ ਪਹਿਲਾਂ, ਚੱਲ ਕੋਈ ਨਾ,
ਫੜ ਗਏ ਕਿ ਖੜ ਜੂ ਆਈ?
ਬਾਹਰ ਜਿਹਾ ਫੜ ਲਾ ਬਾਈ।
ਛੱਡ ਦਿਓ ਜੀ, ਖੋਲੋ ਤੁਸੀਂ।
ਚੈੱਕ। ਇਹਨਾਂ ਟਾਇਰਾਂ ਦੀ ਹਵਾ ਕੱਢਣੀ ਹੈ,
ਅੱਛਾ, ਇਹ ਤਾਂ ਆਪਾਂ ਹੀ ਰੱਖਣੇ ਚੱਕਿਆਂ ਸਮੇਤ ਹੀ ਸਾਰਾ,
ਕਿਉਂਕਿ ਜਹਾਜ਼ ਉੱਚਾ ਉੱਡਦਾ ਹੈ ਨਾ, ਚੱਕਿਆਂ ਸਮੇਤ ਹਵਾ ਕੱਢਣੀ ਹੈ ਬਾਈ ਇਹਨਾਂ ਦੀ।
ਕੱਲੀ ਹਵਾ। ਹਾਂ
ਜਹਾਜ਼ ਜਦੋਂ ਉੱਚਾ ਉੱਡਦਾ ਨਾ, ਫਿਰ ਵੀ ਡਰ ਹੁੰਦਾ ਵੀ ਇਹ ਪੜਾਕਾ ਭੜੂਕਾ ਨਾ ਮਾਰ ਜੇ।
ਹਾਂ, ਓਕੇ।
ਹਾਈ ਐਲਟੀਟਿਊਡ ਤੇ ਹੁੰਦਾ ਕੋਈ ਚੱਕਰ ਜਾ।
ਹਾਂ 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 ਹਾਂ,
ਏਅਰਲਾਈਨ ਦੀਆਂ ਗਾਈਡਲਾਈਨਸ 'ਚ ਲਿਖਿਆ ਹੁੰਦਾ ਕਿ ਟਾਇਰਾਂ ਦੀ ਹਵਾ ਕੱਢਣੀ ਹੋਣੀ ਚਾਹੀਦੀ ਆ।
ਠੀਕ ਹੈ ਠੀਕ ਹੈ।
ਚੱਕ, ਇਹਨਾਂ ਨੂੰ ਉਹ 'ਚ ਪਾਉਣਾ ਪੈਣਾ ਜੇਬ 'ਚ।
ਤੇ ਉੱਥੇ ਫਿਰ ਜਦੋਂ ਉਤਰਦੇ ਉਦੋਂ ਹੀ ਪੈਕ ਕਰਨਾ ਇਹਨੂੰ, ਜਦੋਂ ਸਫ਼ਰ ਸ਼ੁਰੂ ਕਰਨਾ?
ਹਾਂ, ਉਦੋਂ ਹੀ ਜਾਂ ਏਅਰਪੋਰਟ 'ਤੇ ਤੇ ਜਾਂ ਕਿਸੇ ਹੋਟਲ ਦੇ ਕਮਰੇ 'ਚ ਪਹੁੰਚ ਕੇ, ਜਿੱਥੇ ਭੀੜ ਭੜੱਕਾ ਨਾ ਹੋਵੇ, ਬੰਦਾ ਸ਼ਾਂਤੀ ਨਾਲ ਇਹਨੂੰ ਪੈਕ ਕਰ ਸਕਦਾ।
ਅੱਛਾ, ਕਿੰਨੇ ਕੁ ਟਾਈਮ ਦਾ ਕੰਮ? ਅੱਧੇ ਘੰਟੇ 'ਚ ਕਰ ਲੈਂਦੇ ਹੋਣਗੇ ਬਦਲਾ?
ਅੱਧਾ ਘੰਟਾ ਲੱਗਦਾ ਬਈ ਇਹਨੂੰ ਸਾਰੇ ਕਾਸੇ ਨੂੰ ਬੰਨਣ 'ਤੇ, ਕੋਈ ਬਾਹਲਾ ਟਾਈਮ ਨਹੀਂ ਹੁੰਦਾ।
ਠੀਕ ਹੈ।
ਚੱਕੇ ਨਾ ਤਰਸੇਮ ਦੇ ਆਹ ਹੁੰਦੇ ਕੁਇਕ ਰਿਲੀਜ਼ ਵਾਲੇ ਬਾਈ, ਮਾੜੇ ਜਿਹੇ ਨੇ ਖੁੱਲ੍ਹ ਜਾਂਦੇ ਆ ਵਿਚਾਲੇ ਆਹ ਹੁੰਦੀ ਆ ਬਸ, ਹੋਰ ਕੋਈ ਬਾਹਲੀ ਲੰਮੀ ਚੌੜੀ ਖੇਡ ਨਹੀਂ ਹੁੰਦੀ।
ਅੱਛਾ ਜੀ। ਹਾਂ, ਬਾਕੀ ਹੁਣ ਤਾਂ ਤਜਰਬਾ ਬਹੁਤ ਹੋ ਗਿਆ ਨਾ।
ਖੋਲ੍ਹਦੇ ਰਹੀਦਾ ਇਹਨੂੰ, ਤਾਂ ਕਰਕੇ ਹਿਸਾਬ ਕਿਤਾਬ ਜਿਹਾ ਆ ਜਾਂਦਾ।
ਇਹ ਸਾਇਕਲ ਤੇ ਮੈਂ ਵਾਹਵਾ ਘੁੰਮਿਆ।
ਇੱਕ ਸੱਚ ਹਾਂ, ਸਾਇਕਲ ਤੇ ਉਹ ਆ ਗਿਆ ਮੈਨੂੰ ਜਦੋਂ ਤੁਸੀਂ ਪੁੱਛਿਆ, ਸਾਇਕਲ ਇਹ ਨਵਾਂ ਲਿਆ, ਹੁਣ ਕਿੰਨਾ ਕੁ ਟਾਈਮ ਹੋਇਆ ਇਹਨੂੰ ਲਿਆ?
ਇਹ ਤਾਂ ਬੜਾ ਪੁਰਾਣਾ ਹੈ।
ਆ ਇੱਕ ਬੰਦਾ ਮੈਨੂੰ ਪੁੱਛੀ ਜਾਂਦਾ ਸੀ ਬਾਈ ਕੋਈ, ਕਹਿੰਦਾ ਬਾਈ ਮੈਂ ਵੀ ਕਿਹਾ, ਮੈਂ ਯਾਰ ਸਾਇਕਲ ਨਵਾਂ ਤਾਂ ਕਾਫੀ ਟਾਈਮ ਹੋ ਗਿਆ ਮੈਂ ਵੀ ਨਹੀਂ।
ਨਹੀਂ, ਇਹ ਤਾਂ ਬਹੁਤ ਚਿਰ ਦਾ ਲਿਆ। ਨਹੀਂ ਨਹੀਂ, ਇਹ ਤਾਂ ਬਹੁਤ ਚਿਰ ਦਾ। ਇਹ ਤੇ ਤਾਂ ਮੈਂ ਨੇਪਾਲ ਘੁੰਮਿਆ ਸੀ, Oman, UAE, Qatar, Bahrain, Kuwait, Saudi Arab.
ਹਾਂ, ਉਹ ਤਾਂ ਪਹਿਲਾਂ ਵਾਲਾ ਸਟਾਰਟਿੰਗ ਵਾਲਾ ਨਾ ਉਹ।
ਨਹੀਂ, ਇਹ ਤੇ ਘੁੰਮੇ ਸੀ।
ਨਹੀਂ, ਆਹ ਟੰਗਿਆ ਪਿਆ ਜਿਹੜਾ ਆਪਣਾ
ਉਹ ਤੇ ਤਾਂ ਮੈਂ ਘੁੰਮਿਆ ਸੀਗਾ ਸਪੀਤੀ ਤੇ ਸਾਊਥ ਇੰਡੀਆ।
ਸਪੀਤੀ। ਓਕੇ, ਆ ਸਟੈਂਡ।
ਇੱਕ ਹੋਰ ਵੀ ਪਿਆ ਮੇਰੇ ਕੋਲ ਚਵਾਰੇ 'ਚ, ਉਹ ਤੇ ਮੈਂ ਹੋਰ ਇਲਾਕੇ ਘੁੰਮੇ ਸੀ।
ਅੱਛਾ, ਠੀਕ ਹੈ।
ਹਾਂ, ਹੋ ਗਿਆ। ਹੁਣ ਪੈਡਲ ਖੋਲਣੇ ਆ।
ਇਹਦਾ ਹੁਣ ਕੀ ਖੋਲਣਾ? ਪੈਡਲ।
ਪੈਡਲ ਯਾਰ ਮੈਨੂੰ ਇਹ ਲੱਗਦਾ ਵੀ ਮੈਨੂੰ ਚਾਬੀ ਚੱਕਣੀ ਪੈਣੀ ਆ। ਖੜ ਜਾ, ਮੈਂ ਚਾਬੀ ਭਾਲ ਕੇ ਲਿਆਉਣਾ।
ਚੱਕ ਲਿਆ ਹੋਊਗਾ ਜੀ।
ਜ਼ਰਾ ਬੋਲ ਕਿ ਮੈਂ ਕਿਉਂ ਹੀ।
ਆਹ ਬਕਸੇ 'ਚ ਬਾਈ ਨੇ ਉਹ ਕਰਨਾ। ਆ ਗਈ ਚਾਬੀ। ਇਹ ਸੰਦ ਤਾਂ ਫਿਰ ਸਾਰੇ ਨਾਲ ਹੀ ਲਿਜਾਣੇ ਪੈਂਦੇ ਆ?
ਮੈਂ ਇੱਕ ਚਾਬੀ ਨਾਲ ਲੈ ਕੇ ਜਾਣਾ ਹੁੰਦਾ ਬਾਈ, ਇੱਕੋ ਚਾਬੀ ਬਹੁਤ ਰਹਿੰਦੀ ਆ।
ਇੱਕੋ ਹੀ?
ਚੱਕ ਪੈਡਲ ਇਹ ਖੋਲ੍ਹਣਾ ਲਾਜ਼ਮੀ ਨੇ, ਕਿਉਂਕਿ ਇਹ ਚੌੜਾ ਕਰ ਦਿੰਦੇ ਨਾ ਸਾਈਕਲ ਨੂੰ ਹੋਰ।
ਹਾਂ, ਠੀਕ ਹੈ। ਨਹੀਂ, ਚਾਬੀ ਇਹ ਇੱਕ ਆ ਕਿ ਜਿਹੜੀ ਉਹ ਮਲਟੀ ਹੁੰਦੀ ਹੈ ਕਈ ਮੂੰਹ ਵਾਲੀ, ਉਹ ਲੈ ਕੇ?
ਉਹ ਐਲ ਕੀ ਸੈੱਟ ਹੁੰਦਾ ਇੱਕ, ਉਹ ਨਾਲ ਰੱਖਣਾ ਪੈਂਦਾ।
ਹੂੰ, ਅੱਛਾ,
ਆ ਕਿੱਧਰ ਨੂੰ ਖੁੱਲੂ? ਇੱਧਰ ਹੀ ਖੁੱਲੂ।
ਆ ਉਹ ਤਾਂ ਹਲਕਾ ਹੀ ਹੁੰਦਾ ਸੌਦਾ ਨਾ।
ਆ ਮੈਂ ਢਿੱਲੇ ਕਰ ਲਏ ਸੀ ਪਹਿਲਾਂ ਅਸਲ 'ਚ,
ਹੂੰ,
ਤਾਂ ਕਰਕੇ, ਨਹੀਂ ਤਾਂ ਇਹ ਜਾਮ ਹੋ ਜਾਂਦੇ ਆ ਬਾਈ,
ਠੀਕ ਹੈ।
ਪੈਡਲ ਬਹੁਤ ਔਖੇ ਖੋਲ੍ਹਦੇ ਆ।
ਇਹ ਬਾਈ ਜਿਵੇਂ ਉੱਧਰ ਤੁਸੀਂ ਦੱਸਿਆ ਇਹ ਦੂਜਾ ਕਿਹੜਾ ਮੇੜ ਹੈ, ਕੋਈ ਅਲੱਗ-ਅਲੱਗ ਕਈ ਚੀਜ਼ਾਂ ਦਾ ਉਹ।
ਇਹ ਅੱਡੋ ਅੱਡੀ ਆ ਯਾਰ, ਇਹ ਨਾ ਆਪਣੇ ਇੱਥੇ ਬਠਿੰਡੇ ਟਰੈਕ ਐਂਡ ਟ੍ਰੇਲ ਵਾਲੇ ਆ,
ਕਾਫੀ। ਹਾਂ,
ਇਹ ਬਾਈ ਉਹਨਾਂ ਤੋਂ ਅਸੈਂਬਲ ਕਰਾਇਆ ਸੀਗਾ।
ਠੀਕ ਹੈ ਜੀ।
ਜਿਵੇਂ ਫਰੇਮ ਹੈ ਇਹਦਾ, ਇਹ ਯੂਰਪ ਦਾ ਬਣਿਆ ਹੋਇਆ।
ਹੂੰ,
ਟਾਇਰ ਮੈਂ ਇਹ ਨੀਦਰਲੈਂਡ ਦਾ ਹੀ ਆ ਵੀ।
ਠੀਕ ਹੈ।
ਉਹ ਕਾਠੀ ਆ ਜਿਹੜੀ, ਉਹ ਇੰਗਲੈਂਡ ਦੀ ਬਣੀ ਹੋਈ ਆ। ਅੱਡੋ ਅੱਡੀ ਦੇਸ਼ਾਂ ਤੋਂ ਸਮਾਨ ਜਾਂ ਮੰਗਾ ਕੇ ਉਦੋਂ ਇਹ ਇਹਨੂੰ ਐਂ ਜੋੜਿਆ ਸੀਗਾ।
ਹੂੰ ਹੂੰ ਹੂੰ
ਠੀਕ ਆ, ਤੇ ਖੁੱਲ੍ਹ ਗਿਆ ਸਮਾਨ ਲਗਭਗ, ਇੰਨੇ ਟੁੱਟੇ ਹੋ ਜਾਂਦੇ ਤਰਸੇਮ ਇਹਦੇ।
ਠੀਕ ਹੈ ਜੀ।
ਬਸ ਸਭ ਤੋਂ ਵੱਡਾ ਫਰੇਮ ਆ ਵੀਰੇ, ਫਰੇਮ ਨੇ ਥਾਂ ਘੇਰਨੀ ਹੁੰਦੀ ਆ, ਮੇਨ ਆ ਜਿਹੜੀ, ਬਾਕੀ ਤਾਂ ਚੱਲ ਹੀ ਜਾਣਾ ਹੁੰਦਾ।
ਬਸ ਆ ਫਰੇਮ ਰਹਿ ਗਿਆ ਗੱਲਾਂ ਹੁਣ। ਹਾਂ, ਕੇਅਰ
ਨਹੀਂ, ਪਹਿਲਾਂ ਆਪਾਂ ਨੂੰ ਉਹ ਪਾਉਣਾ ਪੈਣਾ।
ਇਹਨੂੰ ਫੜਾ ਇਹਨੂੰ ਮੈਂ।
ਹਾਂ, ਇਹਨੂੰ ਫੜ ਲਈ ਬਾਈ।
ਛੱਡ। ਕੈਰੀਅਰ ਇਹਦੇ ਵਿੱਚ ਟਿਕ ਜੂਗਾ ਨਾ ਇਹ।
ਕੈਰੀਅਰਸ
ਉਹ ਕਾਠੀ ਬੜੀ ਉਹ ਆ, ਉਹਦੇ ਮੈਂ ਚਲਾਇਆ ਸੀ ਨਾ ਇਹ,
ਕਾਠੀ ਆ ਬਰੂਕਸ, ਬਰੂਕਸ ਕੰਪਨੀ ਦੀ ਆ।
ਬੜਾ ਕੰਫਰਟੇਬਲ ਬਾਈ। ਅੱਛਾ,
ਉਹ ਤੇ ਲਾ ਦੀ ਮਨਪ੍ਰੀਤ ਆਪਣਾ।
ਪਲੇ ਮੈਂ
ਇੱਕ ਮਿੰਟ ਇਹਨੂੰ ਫੜੀ।
ਛੱਡੋ।
ਆ ਬੈਗ ਮੰਗਾਇਆ ਨਵਾਂ।
ਜਿਹੜਾ ਕਰਾਤਾ ਹੈ?
ਹਾਂ।
ਇਹ ਕਿਹੜੇ ਕੰਮ ਲਈ? ਉਹ ਸੀਟ ਵਾਲਾ ਮਗਰਲਾ ਬੈਗ ਵਾਲਾ ਹੈ?
ਇਹ ਨਹੀਂ ਨਹੀਂ ਨਹੀਂ, ਇਹ ਫਰੇਮ ਬੈਗ ਹੈ।
ਅੱਛਾ ਅੱਛਾ।
ਇਹਦੇ 'ਚ ਮੈਂ ਸਮਾਨ ਰੱਖਦਾ ਹੁੰਦਾ ਸਾਰਾ ਮੇਨ ਮੇਨ ਇਹਦਾ। ਜਿਵੇਂ ਫੋਨ ਵੀ ਇਹ 'ਚ ਹੀ ਰੱਖਦਾ ਹੁੰਦਾ ਮੈਂ।
ਅੱਛਾ।
ਹੋਰ ਮਾੜਾ ਮੋਟਾ ਸਮਾਨ। ਹੁਣ ਆਹ ਜਿਹੜੇ ਆ, ਇਹ ਮੈਂ ਇਹਦੇ 'ਚ ਪਾ ਦੂੰਗਾ।
ਹਾਂ ਹਾਂ ਬੱਚੇ।
ਪੈਡਲ ਵੀ ਇਹਦੇ 'ਚ ਪਾ ਦੂੰਗਾ, ਪਰ ਸਮਾਨ ਉਹਦੇ 'ਚ ਭੱਜਦਾ ਨਹੀਂ।
ਆ ਗੁੰਮਦੀ ਨਹੀਂ ਛੋਟੀਆਂ ਛੋਟੀਆਂ ਚੀਜ਼ਾਂ, ਨਿੱਕੀ ਚੀਜ਼ ਗੁੰਮ ਜੇ ਮੁੜ ਕੇ ਔਖਾ ਹੋ ਜਾਂਦਾ।
ਬਈ ਨਟ ਵੀ ਬਸ ਪੈਡਲ ਤੇ ਉਹ ਦੋਵੇਂ ਚੀਜ਼ਾਂ ਇਹ 'ਚ ਪੈ ਗਈਆਂ।
ਜੇ ਗਵਾਚ ਗਈ ਮੁੜ ਕੇ ਕੰਮ। ਠੀਕ ਹੈ। ਸਟੈਂਡ ਤਾਂ ਵਿੱਚ ਹੀ ਆ ਜੂ ਇਹਦੇ ਹਨਾ?
ਸਟੈਂਡ ਮੁੜ ਜਾਣਾ ਬਾਈ,
ਐਸੇ ਅੱਛਾ।
ਸਟੈਂਡ ਦੀ ਕੋਈ ਸਮੱਸਿਆ ਨਹੀਂ। ਹਾਂਜੀ, ਬਸ ਆ ਮੈਂ ਪੈਕਿੰਗ ਕਰੀ ਜਾਂਦਾ, ਸਮਾਨ ਰੱਖੀ ਜਾਂਦਾ ਸਾਈਕਲ। ਲੈ ਬਾਈ ਚੱਕੀ, ਇਹ ਦੂਜੇ ਲੋਟ ਆਊਗਾ, ਐਂ ਰੱਖਣਾ, ਐਂ ਫੜੀ ਬਾਈ, ਇਹਨੂੰ ਘੁਮਾਉਣਾ ਸਿੱਧੇ ਲੋਟ ਐ
ਘੁਮਾਉਣਾ ਸਾਈਡ। ਅੱਛਾ, ਸਿੱਧਾ ਹੀ ਆਉਣਾ।
ਸੀਧਾ।
ਇਧਰੋਂ ਇਧਰ ਸਾਈਡ ਤੋਂ ਲੰਘ ਕੇ ਐਂ ਲੰਘਣਾ।
ਹਾਂ ਬਾਈ,
ਓਕੇ।
ਬਸ ਇਹਦਾ ਨਾ ਮੇਨ ਇਹੀ ਹੁੰਦਾ ਵੀ ਆਪਣਾ ਜਿਹੜਾ ਉਹ ਨਾ ਹੋਵੇ। ਇੱਕ ਮਿੰਟ ਯਾਰ।
ਗਰਾਰੀਆਂ ਉਹਦੇ ਵਾਲਾ ਗਿਰਾਂ ਵਾਲਾ ਪਾਸਾ ਵੀ ਸੇਫ ਰੱਖਣਾ ਪੈਂਦਾ। ਬੈਗ ਖੁੱਲ ਗਿਆ ਬਈ।
ਗਰਾਰੀਆਂ ਦੇ ਚੱਕਰ ਹੁੰਦਾ ਸਾਰਾ।
ਹਾਂ,
ਚੈੱਕ ਛੱਡ ਦੇ ਬਾਈ,
ਬੈਗ ਨਹੀਂ ਬੰਨਣਾ ਕਿ ਰਹਿਣ ਦੋ?
ਬੈਗ ਦਾ ਹੱਲ ਕਰਦੇ ਆ ਕੋਈ।
ਭੱਜਾ ਫਰੂ ਨਹੀਂ ਤੋਂ।
ਨਹੀਂ ਨਹੀਂ ਕਰਾਂਗੇ ਹੱਲ ਉਹਦਾ।
ਕੰਮ ਤਾਂ ਇਹ ਵੀ ਟੈਕਨੀਕਲ ਹੈ।
ਕੰਮ ਟੈਕਨੀਕਲ ਆ ਪੂਰਾ ਬਾਈ, ਜੇ ਦਾਬ ਗਲਤ ਥਾਂ ਤੇ ਆ ਗਈ
ਕਿਉਂਕਿ ਹਾਂ
ਥੋੜੀ ਚੀਜ਼ ਟੁੱਟ ਸਕਦੀ ਆ।
ਆਪ ਟੁੱਟ ਸਕਦੀ ਹੈ।
ਸੋ ਇਹ ਹੁੰਦੀ ਆ ਗੱਲ। ਥੱਲੇ ਨਾ ਕੋਈ ਪੋਲੀ ਚੀਜ਼ ਰੱਖਣੀ ਪੈਣੀ ਆ ਕੋਈ, ਜਾਂ ਅਖਬਾਰ ਤੁੰਨ ਦੂੰਗਾ ਮੈਂ ਵਾਹਵਾ ਸਾਰੇ।
ਵੇਟ ਵੀ ਵਧੂ ਫਿਰ ਉਹਨਾਂ ਨਾਲ। ਵੇਟ ਕਿੰਨਾ ਪਿਛਲੇ ਸਾਲ ਆਪਣਾ ਵਧ ਨਹੀਂ ਗਿਆ ਸੀ ਵੇਟ?
ਭਾਰ ਨਹੀਂ ਹੈਗਾ, 22-23 ਕਿਲੋ ਲਿਜਾ ਸਕਦੇ ਹਾਂ ਆਪਾਂ ਇੱਕ ਡੱਬੇ 'ਚ।
ਅੱਛਾ,
ਬਾਕੀ ਹਰੇਕ ਏਅਰਲਾਈਨ ਦਾ ਵੱਖੋ ਵੱਖਰਾ ਹੁੰਦਾ ਯਾਰ,
ਨਹੀਂ ਪਹਿਲਾਂ ਤੁਹਾਨੂੰ ਉਹ ਨਹੀਂ ਕਰਦੇ ਕਿ ਦੱਸਦੇ ਨਹੀਂ ਹਦਾਇਤਾਂ?
ਦੱਸਦੇ ਹੁੰਦੇ ਆ ਇਹ।
ਹਾਂ,
ਜਿਵੇਂ ਹੁਣ ਜਿਹਨਾਂ ਤੇ ਜਾਣਾ 15 ਕਿਲੋ ਲਿਖੀ ਬੈਠੇ ਆ, ਮੈਨੂੰ ਡਰ ਵੀ ਹੈ ਕਿਤੇ ਸਮੱਸਿਆ ਨਾ ਖੜੀ ਕਰਦੇ ਨੇ ਏਅਰਪੋਰਟ ਤੇ।
ਪਿਛਲੇ ਸਾਲ ਨਹੀਂ ਉਦੋਂ ਆਪਾਂ ਗੱਲ ਕਰੀ ਤੁਸੀਂ ਕਹਿੰਦੇ।
ਹਾਂ, ਉਹ ਟੈਕਸ ਉਹ ਪੈਸੇ ਅੱਡ ਲੈ ਲੈਂਦੇ ਹੁੰਦੇ ਆ ਬਾਈ ਸਾਇਕਲ ਦੇ।
ਅੱਛਾ
ਮੇਰੇ ਸਾਊਦੀ ਏਅਰਲਾਈਨਸ ਲਿਆ ਸੀ 14,000 ਰੁਪਈਆ।
ਅੱਛਾ ਜੀ। ਆਹ ਤਾਂ ਫਿਰ ਜਿਵੇਂ ਉਹਦੇ ਤੁਸੀਂ ਬਾਕਸੇ ਦਾ ਸਾਈਜ਼ ਕਹਿੰਦੇ, ਇਹ ਤਾਂ ਫਿਰ ਇੰਨਾ ਹੀ ਆਊਗਾ, ਤਾਂ ਫਰੇਮ ਤਾਂ ਇਦੋਂ ਘਟੂ ਕਿਵੇਂ?
ਹਨਾ, ਇਹ ਤਾਂ ਇੰਨਾ ਹੀ ਰਹਿਣਾ, ਇਹ ਤੋਂ ਘੱਟ ਨਹੀਂ ਸਕਦਾ ਬਾਈ।
ਹਾਂ
ਫਰੇਮ ਸਾਈਜ਼ ਤਾਂ ਇਹੀ ਰਹਿ ਸਕਦਾ। ਇਨਫਲੇਟ ਚੈੱਕ। ਇਹ ਨਾ ਆਪਣਾ ਤਰਸੇਮ ਉਹ ਹੁੰਦਾ ਸਪੋਰਟਸ ਇਕਵਿਪਮੈਂਟ, ਭਲਾ ਗੋਲਫ ਆ, ਭਲਾ ਕ੍ਰਿਕਟ ਦਾ ਸਮਾਨ ਆ,
ਹਾਂ
ਇਹ ਸਭ ਕੁਝ ਤੁਸੀਂ ਜਹਾਜ਼ ਦੇ ਵਿੱਚ ਲਿਜਾ ਸਕਦੇ ਹੁੰਦੇ ਹੋ। ਉਹ 'ਚ ਸਾਇਕਲ ਸੂਕਲ ਵੀ ਆ ਜਾਂਦਾ।
ਠੀਕ ਹੈ।
ਉਹ ਕੀ ਹੁੰਦਾ, ਉਹਨਾਂ ਨੇ ਕੁਝ ਦੱਸੀਆਂ ਹੁੰਦੀਆਂ ਡਾਇਮੈਂਸ਼ਨਸ ਵੀ ਤੁਹਾਡਾ ਡੱਬਾ ਇਹ ਤੋਂ ਵੱਡਾ ਨਹੀਂ ਹੋਣਾ ਚਾਹੀਦਾ।
ਸਾਇਕਲ ਵੀ ਸਪੋਰਟਸ 'ਚ ਹੀ ਆ ਗਿਆ ਨਾ।
ਸਪੋਰਟਸ ਆ ਗਿਆ, ਪਰ ਹੁਣ ਸਾਇਕਲ ਦਾ ਡੱਬਾ ਤਾਂ ਅਕਸਰ ਵੱਡਾ ਹੋਊਗਾ ਦੂਜਿਆਂ ਦੇ ਮੁਕਾਬਲੇ।
ਹਾਂ
ਸੋ ਕੀ ਕਰਦੇ ਆ ਉਹ, ਇਹਦੇ ਪੈਸੇ ਵੱਧ ਚਾਰਜ ਕਰ ਲੈਂਦੇ ਹੁੰਦੇ ਆ ਫਿਰ ਵੀ ਤੁਸੀਂ ਭਾਈ ਸਾਨੂੰ
ਠੀਕ ਹੈ। ਉਹ ਮਤਲਬ ਕਿ ਉੱਥੇ ਮੌਕੇ 'ਤੇ
ਮੌਕੇ ਤੇ। ਮੈਨੂੰ ਐ ਲੱਗੀ ਜਾਂਦਾ ਆਪਾਂ ਨੂੰ ਸਮਾਨ ਦੁਬਾਰੇ ਪਾਉਣਾ ਪੈ ਸਕਦਾ ਹੈ।
ਟਾਇਰ ਤਾਂ ਵੜਨੀ ਨਹੀਂ ਇਹਦੇ 'ਚ ਪਿਆ ਹਜੇ, ਸੈੱਟ ਨਹੀਂ ਹੋਇਆ ਕੰਮ ਨਾ।
ਇਹ ਟਾਇਰ ਨਹੀਂ ਸੈੱਟ ਨਹੀਂ ਹੋਇਆ, ਹਰੇਕ ਵਾਰੀ ਉਲਝ ਜਾਂਦਾ ਹੁੰਦਾ ਕੋਈ ਨਾ ਕੁਛ। ਹੂੰ ਟਾਇਰ ਬਾਹਰ ਰਹੀ ਜਾਂਦਾ ਨਾ ਇਹ,
ਉਹ ਫਰੇਮ ਉੱਚਾ ਪਿਆ ਹੋਣਾ ਕੈਰੀਅਰ ਕਰਕੇ ਥੱਲੇ। ਉਹ ਇੱਥੇ ਹੀ ਸੀਗੇ ਪਹਿਲਾਂ।
ਜਾਂ ਕੈਰੀਅਰ ਤਾਂ ਕਰ ਲਈਏ ਫਿਰ।
ਕੈਰੀਅਰ ਤਾਂ ਬਈ ਮੇਰੇ ਤਾਂ ਇੱਥੇ ਵੀ ਪੈ ਸਕਦੇ ਆ ਉੱਪਰ, ਇਹਦੀ ਫਰੇਮ ਦੇ ਵਿੱਚ ਸਪੇਸ ਬਚੂਗੀ ਕਿ ਨਹੀਂ ਪੈਂਦਾ?
ਹਾਂ ਬਲੈਕ ਇੱਕ ਤਾਂ ਸੂਤ ਆ ਗਿਆ, ਇੱਕ ਤਾਂ ਬੜਾ ਸੋਹਣਾ ਆ ਗਿਆ, ਹੁਣ ਦੂਜਾ ਉਧਰਲੇ ਪਾਸੇ ਤੁੰਨਣਾ ਪਊਗਾ ਜਾਂ।
ਹਾਂ, ਤੱਕਣਾ ਪਊ ਫਿਰ ਉਧਰ ਤੋਂ।
ਹੂੰ Tarsem ਦੀ ਢਿਮਰੀ ਲਾਈਨ ਟਾਇਰ ਦੀ
ਟੂਟੀ ਖੋਲਣੀ ਨਲਕੀ ਜੀ?
ਨਲਕੀ ਤਾਂ ਖੋਲਤੀ ਆ, ਢਿਮਰੀ ਲਾਉਣ ਆ, ਢਿਮਰੀ ਪਈ ਆ, ਇਹ ਲਾਉਣ ਵਾਲੀ ਹੈ ਤੇ ਕੱਸ ਦੇ ਉਹਦੇ।
ਹਾਂ, ਢਿਮਰੀ ਤਾਂ ਬਾਹਰ ਪਈ ਆ ਫਿਰ, ਉੱਤੇ ਲਾ ਦੇ। ਮੈਂ ਵੀ ਕਿਹਾ ਮੈਂ ਢਿਮਰੀ ਤਾਂ ਹੈ ਨਹੀਂ ਯਾਰ।
ਹਵਾ ਕੱਢਣ ਨਾਲ ਪੂਰਾ ਭਾਰ ਹੀ ਘਟੂਗਾ ਨਾਲੇ।
ਹੂੰ ਉਹ ਰਹਿ ਗਿਆ, ਕੀ ਆ ਉਹ ਬਈ?
ਉਹਦਾ ਨਹੀਂ ਕੋਈ, ਉਹਦਾ ਐਲਗੀ ਸੈੱਟ।
ਅੱਛਾ।
ਪਾਉਂ ਤਾਂ ਇਹਦੀ ਜੇਬ 'ਚ ਹੀ ਮੈਂ ਵੀ। ਹੇਠਲਾ ਬੈਗ ਥੱਲੇ ਹੀ ਰਹਿ ਗਿਆ ਹਨਾ ਆਪਣਾ ਉਹ।
ਥੱਲੇ ਰਹਿ ਗਿਆ ਉਹ, ਖਿੱਚਣਾ।
ਨਿਕਲ ਆਊ ਬਚਾ ਕੇ ਜੀ। ਫਰੇਮ ਦੇ ਉੱਤੇ ਜੜ ਦਾਂਗੇ ਉਹਨੂੰ ਯਾਰ।
ਨਿਕਲੇ ਹੋਊਗਾ।
ਐਂ ਵੀ ਨਹੀਂ ਪਤਾ ਜੀ ਖੋਲ੍ਹਣਾ ਪਵੇ ਸਮਾਨ ਆਪਾਂ ਨੂੰ ਟਾਇਰ ਸੈੱਟ ਕਰਨ ਲਈ।
ਹੂੰ। ਆਹ ਵੀ ਕੱਟ ਦਈਏ ਇਹਦਾ।
ਹਾਂ, ਵੱਢ ਦੇ ਤਾਂ। Tyre should be inflate. ਮੈਨੂੰ ਕਤਰ ਏਅਰਵੇਜ਼ ਵਾਲਿਆਂ ਨੇ ਕਿਹਾ ਸੀ, ਕਹਿੰਦੇ ਟਾਇਰਾਂ 'ਚੋਂ ਹਵਾ ਕੱਢੀ ਹੋਣੀ ਚਾਹੀਦੀ ਹੈ ਬਾਈ। ਮੈਨੂੰ ਨਹੀਂ ਪਤਾ ਸੀ ਪਹਿਲਾਂ ਇਸ ਗੱਲ ਦਾ।
ਠੀਕ ਹੈ। ਹੂੰ। ਅੱਗੇ ਨੂੰ।
ਬਣ ਗਈ ਗੱਲ?
ਹਾਂ।
ਬਣ ਹੀ ਗਈ, ਬਣ ਗਈ।
ਇਹਦਾ ਉਹ ਨਿਕਲਦਾ ਤਾਂ ਨਹੀਂ ਬੇਦੀ ਇਹਦੇ?
ਕੋਈ ਨਾ।
ਲੱਤਾਂ ਨਾ ਪਾੜ ਦੇ ਬਈ ਉਹ।
ਗੱਤਾ ਪਾੜ ਸਕਦਾ ਉਹਦੇ ਮੂਹਰੇ ਕੁਛ ਆਹ ਲਾ ਦਿੰਦੇ ਆ ਲੈ।
ਹਾਂ। ਬਾਹਲਾ ਨਾ ਲਾ ਇਹ, ਉਹਨਾਂ ਕੀ ਲਾ ਇਹਨੂੰ। ਤੇ ਉਹਦੇ ਨਾਲ ਟੇਪ ਉਹ ਨਹੀਂ ਹੁੰਦਾ ਕਿ
ਕੀ ਜੀ?
ਬਸ।
ਟੇਪ ਕਿੱਥੇ ਆਪਣੀ?
ਹਾਂ, ਆਹ ਰਹਿ ਗਈ ਸੀਟ ਆਪਣੀ ਹੁਣ।
ਹਾਂ, ਸੀਟ ਤਾਂ ਚੱਲ ਇੱਥੇ ਪੈ ਜੂਗੀ।
ਆ ਇਹਦੇ ਵਿੱਚ ਪਾਉਣੀ ਆ ਕੀ?
ਐਲ ਕੀ ਇਹਦੇ ਵਿੱਚ ਪਾਉਣੀ ਆ ਬਾਈ।
ਪਾ ਦਿਆਂ ਫਿਰ। ਪੈਡਲ ਵਾਲੀ ਜੀ ਸੜਤੀ ਬਈ ਮੈਂ।
ਬਸ ਠੀਕ ਹੈ। ਤਰਸੇਮ, ਇੱਕ ਮਿੰਟ ਇੱਧਰ ਆਈ।
ਇੱਕ ਸੈਕਿੰਡ।
ਉਹ ਕੰਧ ਜੀ ਖਿੱਚ ਕੇ ਨਾ ਆਪਦੇ ਵੱਲ ਨੂੰ ਗੱਤੇ ਦੀ ਲਾਉਣਾ ਤਾਂ ਇੱਧਰਲੇ ਪਾਸੇ ਹੀ ਪਊ ਕੁਛ ਯਾਰ।
ਹਾਂ, ਐਂ ਖਿੱਚਣੀ ਹੈ।
ਨਹੀਂ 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 ਬਾਈ, ਅਬ ਉਹਦੇ ਉੱਤੇ ਟੇਪ ਲਾ ਦਾਂ ਮੈਂ, ਉਹ ਥੱਲੇ ਵੀ ਨਾ ਡਿੱਗ ਪਏ ਨਾ।
ਹਾਂ। ਅੱਛਾ, ਉੱਥੇ। ਹੂੰ ਹੂੰ ਹੂੰ। ਉਹ ਹੀ ਮੈਂ ਤੈਨੂੰ ਕਹਿੰਦਾ ਸੀ, ਭਾਵੇਂ ਸਿੰਗਲ ਹੀ ਲਾ ਲੈਂਦਾ ਹੁਣ ਤਾਂ। ਡਬਲ
ਹਾਂ, ਆ ਨੱਪੀ ਟੇਪ ਨੱਪੀ ਹੁਣ। ਚੈੱਕ
ਸਹੀ ਲੱਗ ਗਈ।
ਚੈੱਕ। ਹਾਂ, ਬਣ ਗਈ ਗੱਲ।
ਚਲ ਹੁਣ ਨਿਕਲਦੀ ਨਹੀਂ।
ਇੱਧਰ ਟੱਪੂ ਤਾਂ ਇੱਧਰੋਂ ਵੀ ਵੈਸੇ ਉਹ ਗੱਤਾ ਪਾੜਦਾ ਹੁੰਦਾ ਵੈਸੇ।
ਲਾ ਫਿਰ ਉਹਨੂੰ ਬਈ ਸਿੰਗਲ ਕਰਨਾ ਸੀ ਹੁਣ ਕਿ ਨਹੀਂ?
ਕੁਛ ਨਹੀਂ, ਆਹ ਲਾ ਦਿੰਦੇ ਆ ਯਾਰ ਮਾੜੀ ਜੀ। ਤੇ ਇੱਕ ਆਹ ਲਿਫਾਫਾ ਜਿਹਾ ਜਿਹੜਾ ਇਹਨੂੰ ਥੱਲੇ ਤੁੰਨ ਦਿੰਦੇ ਆ ਉਹਦੇ, ਥੋੜ੍ਹੀ ਜਿਹੀ ਇਹਨੂੰ ਸਸਪੈਂਸ਼ਨ ਦੇ ਦੂਗਾ।
ਹੂੰ।
ਇਹਦੀ ਹੁਣ ਨੇੜੇ ਨੇੜਿਓਂ ਵੀਡੀਓ ਬਣਾ।
ਲੈ ਬਈ।
ਆਪਣੀ ਕਾਠੀ ਬਸ।
ਉਹ ਪਤਾ ਆਪਾਂ
ਤੇ ਹੁਣ
ਕਾਗਜ਼ ਦੇਣ ਗਰਾਰੀਆਂ ਥੱਲੇ।
ਸਿਰਫ ਟੇਪ ਲਾਉਣੀ ਬਾਕੀ ਰਹਿ ਗਈ ਬਾਈ, ਇੱਥੇ ਟੇਪ ਲਾਉਣੀ ਬਾਕੀ ਰਹਿ ਗਈ। ਇੱਕ ਮਿੰਟ, ਸਾਇਕਲ ਦਾ ਦੋਵੇਂ ਟਾਇਰ, ਦੋਵੇਂ ਕੈਰੀਅਰ, ਕਾਠੀ, ਫਰੇਮ ਬੈਗ ਕਿੱਥੇ ਰੱਖਤਾ ਆਪਾਂ?
ਆਹ ਹੋ ਗਿਆ ਬਈ ਫਿੱਟ ਸਾਈਕਲ। ਉਹ ਪਿਆ ਬਾਹਰ,
ਬਾਹਰ ਪਿਆ ਜੀ, ਵਿੱਚ ਹੀ ਪਾ ਦਈਏ ਯਾਰ, ਉਧਰ ਕਾਹਨੂੰ ਭਾਰ ਕਰਨਾ।
ਇਹਦੇ ਵਿੱਚ ਪਾ ਦੀ ਬਈ ਮੈਂ ਲੱਗੀ ਪੈਟਰਨ ਵਾਲੀ 'ਚ, ਐ ਲੱਗੀ ਦਾ ਸੈੱਟ।
ਇਹਦੇ ਵਿੱਚ ਪਾਤੀ ਹਨਾ। ਦੂਜਾ ਭਾਰ ਮੈਂ ਕਿੰਨਾ ਲਿਜਾ ਸਕਦਾ? ਬੈਗ 32 ਕਿਲੋ ਦਾ ਲਿਜਾ ਸਕਦਾ। ਇਹਨੂੰ ਮੈਂ ਦੂਜੇ ਪਾਸੇ ਪਾ ਲੈਣਾ, ਇਹਦਾ ਭਾਰ ਘੱਟ ਚਾਹੀਦਾ ਆਪਾਂ ਨੂੰ, ਇਹਦੇ ਮੈਨੂੰ ਪੈਸੇ ਵੱਧ ਪੇ ਕਰਨੇ ਪੈ ਸਕਦੇ ਆ।
ਹਾਂ, ਇਹਨੂੰ ਉੱਧਰ ਪਾ।
ਇੱਥੇ ਰੱਖੀਏ, ਚੀਜ਼ ਰਹਿ ਵੀ ਨਾ ਜਾਵੇ, ਇਹਦੇ ਬਿਨਾਂ ਸਾਇਕਲ ਚੱਲਣਾ ਵੀ ਨਹੀਂ। ਠੀਕ ਹੈ,
ਓਕੇ, ਲਾਈਏ ਟੇਪ ਫਿਰ ਇਹਦੇ।
ਇਹ ਤੇ ਟੇਪ ਲਾਉਣੇ, ਮੈਂ ਕੰਡਾ ਚੱਕ ਕੇ ਲਿਆਉਣਾ ਪਹਿਲਾਂ ਯਾਰ ਅੰਦਰੋਂ।
ਚੱਕ ਲਿਓ, ਵੇਟ ਕਰਨਾ ਪਹਿਲਾਂ।
ਹਾਂ, ਇਹਦਾ ਵੇਟ ਕਰਕੇ ਬਸ ਮੈਨੂੰ ਉਹਦਾ ਵੀ ਉੱਥੇ ਨਾ ਕੋਈ ਭਾਰ ਆਵੇ।
ਚੱਕ ਕੇ ਧਰੀ ਹੁਣ ਇਹਦੇ ਕਿਵੇਂ।
ਹੁਣ ਇਹ ਤੋਂ ਬਾਅਦ ਕੀ ਭਾਰ ਆਊਗਾ ਹਨਾ?
ਹੁਣ ਤਾਂ ਤੁਸੀਂ ਦੇਖੋ ਕੀ ਰਹਿ ਗਿਆ ਹੁਣ ਇਹਦੇ 'ਚ, ਰਹਿ ਤਾਂ ਇਕੱਲਾ ਬੈਗ ਹੀ ਰਹਿ ਗਿਆ ਬਾਹਰ।
ਨਹੀਂ, ਬੈਗ ਤੇ ਤਾਂ ਕੋਈ ਨਹੀਂ, ਮੈਨੂੰ ਇਹ ਵੀ ਥੱਲੇ ਭਾਰ ਨਾ ਹੋਵੇ, ਪੈਰ ਪਰ ਤੁਲ ਗਿਆ, ਪਰ ਥੱਲੇ ਲੱਗ ਗਿਆ ਹੁਣ ਇਹ।
ਅੱਛਾ ਉਵੇਂ ਵੀ ਕਿਸ।
ਹੁਣ ਭਾਰ ਨਹੀਂ ਆਉਣਾ ਚਾਹੀਦਾ, ਭਾਰ ਨਹੀਂ ਆਉਂਦਾ ਉਹਦਾ ਜਿਹੜਾ ਉਹ ਹੁੰਦਾ
ਹਾਂ, ਉਧਰੋਂ ਚੱਕ ਲੈਣੀ ਆ ਕੰਨੀ ਤੋਂ।
ਇੱਥੇ ਹੈਗਾ ਤੇ ਲੈ ਬਾਈ ਕਾਂਡਾ। ਓ ਵਾਹਿਗੁਰੂ,
ਇੱਧਰ ਜ਼ਿਆਦਾ ਨਹੀਂ ਲੱਗਣੀ ਹੈ ਥੱਲੇ, ਨਹੀਂ ਉੱਤੇ ਹੀ ਆ ਵੀ।
ਨਹੀਂ ਹਵਾ ਚ ਹੀ ਹੈ। ਕਿੰਨਾ ਬਾਈ?
ਹਾਂ, ਉਧਰਲੇ ਪਾਸੇ
20, 21, 22 ਕਿਲੋ ਹੈ
ਕੀ ਤੇ ਬਾਈ। ਹਾਂ ਬਾਈ ਹੈ।
ਬਸ, 22 ਹੈ। 32 ਕਿਲੋ ਤੋਂ ਭਾਰਾ ਵੀ ਨਹੀਂ ਹੋਣਾ ਚਾਹੀਦਾ ਹੁੰਦਾ, ਬਾਕੀ ਉਹਦਾ ਮੌਕੇ ਤੇ ਪਤਾ ਲੱਗੂ।
ਪਿਛਲੀ ਵਾਰੀ ਆਪਾਂ ਇਹ 'ਚੋਂ ਸਮਾਨ ਕੱਢਿਆ ਸੀ ਉਦੋਂ ਉੱਤੇ ਹੋਰ ਕੁਝ ਪਾ ਲਿਆ ਸੀਗਾ।
ਨਹੀਂ, ਉਦੋਂ ਵੀ ਨਹੀਂ ਸੀ 22, 22.5 ਕਿਲੋ ਭਾਰ ਸੀ।
ਨਹੀਂ, ਉਹਦੇ ਆਪਾਂ ਤੋਲਿਆ ਸੀ ਨਾ, ਤੇ ਉਦੋਂ ਕੱਢਣਾ ਪਿਆ ਸੀ, ਇਹ 'ਚੋਂ ਵੱਧ ਗਿਆ ਸੀ 24, ਪਤਾ ਨਹੀਂ ਕਿੰਨਾ ਕਰ।
ਹਾਂ, ਉਹ 'ਚੋਂ ਟੈਂਟ ਟੁੰਟ ਪਾਤਾ ਸੀਗਾ, ਉਹ ਕੁਛ ਨਹੀਂ ਪਾਇਆ ਆਪਾਂ, ਉਹ ਅੱਡ ਕਰਾਂਗੇ ਜੁਗਾੜ ਇਹਨੂੰ।
ਹਾਂ, ਉਹ ਪਾਇਆ ਸੀ। ਕਰ ਦਈਏ ਟੇਪ ਬਈ ਉਹਨੂੰ ਫਿਰ, ਤੇ ਟੇਪ ਕਰਕੇ ਫਾਈਨਲ ਵੇਟ ਕਿ ਉਹਦਾ ਕੋਈ ਫਰਕ ਨਹੀਂ ਪੈਂਦਾ।
ਹਾਂ, ਟੇਪ ਕਰਕੇ ਵੀ ਨਹੀਂ, ਬਸ ਹੁਣ ਤਾਂ ਫਾਈਨਲ ਹੀ ਆ weight ਦਾ।
ਲਓ ਜੀ, ਹੋ ਗਿਆ pack cycle.
Cycle is ready to fly for Europe.
Yes,
ਤੇ ਬੈਸਟ ਵਿਸ਼ੇਸ, ਬੈਸਟ ਵਿਸ਼ੇਸ।
best wishes ਬਾਈ, ਬੈਸਟ ਵਿਸ਼ੇਸ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। 90 ਦਿਨ ਐ
ਬਾਗੀਆਂ ਪਾਈਏ ਆਪਾਂ।
ਬਾਗੀਆਂ ਭਾਈ ਬਾਗੀ।
ਹੁਣ ਮੈਂ ਦੂਜਾ ਸਮਾਨ ਦੇਖਾਂ ਤੇ ਉਹਦੇ ਭਾਰ ਕਰਕੇ ਨਾ ਫਿਰ ਦੇਖਣਾ ਪੈਣਾ ਮੈਨੂੰ।
ਠੀਕ ਹੈ, ਆਪਾਂ ਕਰ ਦਈਏ ਵੀਡੀਓ ਪੌਜ਼ ਹੁਣ ਕਲੋਜ਼ ਹਨਾ।
ਬਸ, thank you, see you somewhere in Europe.
Okay bye.